ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਜੀ ਪਿੰਡ ਅੱਟੀ, ਤੇ ਇਹ ਹੈਗਾ ਜ਼ਿਲ੍ਹਾ ਜਲੰਧਰ ਦੇ ਵਿੱਚ ਤੇ ਬਿਲਕੁਲ ਫਿਲੌਰ ਦੇ ਰੋਡ ਦੇ ਉੱਤੇ ਸਥਿਤ ਆ। ਤੇ ਇੱਥੇ ਅੱਜ ਆਏ ਹੋਏ ਆ ਜੀ ਦਾ ਹੋਮ ਟਾਊਨ ਫੂਡ, ਤੇ ਇੱਥੇ ਆਪਾਂ ਕਰਦੇ ਆ ਜੀ ਇਹਨਾਂ ਦਾ ਫੂਡ ਟੇਸਟ। ਬਾਈ ਹੁਣਾਂ ਨੇ ਬਿਲਕੁਲ ਨਵਾਂ ਇੱਕ ਆਪਰੇਸ਼ਨ ਸ਼ੁਰੂ ਕੀਤਾ, ਨਵੀਂ ਇੱਕ ਸ਼ਾਪ ਸ਼ੁਰੂ ਕੀਤੀ ਹੈ, ਤੇ ਇੱਥੇ ਆਪਾਂ ਤੁਹਾਨੂੰ ਦਿਖਾ ਦਈਏ ਅੰਦਰਲਾ ਵਾਤਾਵਰਨ ਕਿਵੇਂ ਦਾ ਹੈ, ਕਿਸ ਤਰੀਕੇ ਨਾਲ ਹੈਗਾ ਜੀ ਇਹ, ਤੇ ਪ੍ਰੋਪਰ ਐਡਰੈਸ ਵਗੈਰਾ ਬਾਈ ਹੁਣਾਂ ਤੋਂ ਗੱਲਬਾਤ ਕਰਦੇ ਆ। ਇਹ ਹੈ ਜੀ ਅੰਦਰ ਦੀ ਇਹਨਾਂ ਦੀ ਐਂਟਰੈਂਸ, ਬਿਲਕੁਲ ਨੀਟ ਐਂਡ ਕਲੀਨ ਹੈ ਜੀ ਇੱਥੇ। ਤੇ ਉਹ ਛੋਟਾ ਜਿਹਾ ਇੱਕ ਇੱਦਾਂ ਦਾ ਸਿਸਟਮ ਹੈ, ਤੇ ਇੱਥੇ ਫੂਡ ਜਿਹੜਾ ਹੈਗਾ ਆ ਬੜਾ ਯੂਨੀਕ ਮਿਲਦਾ। ਤੇ ਬਾਕੀ ਦੇਖਦੇ ਆ ਬਾਈ ਉਹਨਾਂ ਦਾ ਫੂਡ ਕਿਵੇਂ ਦਾ। ਆਰਡਰ ਅਸੀਂ ਇੱਥੇ ਪਹਿਲਾਂ ਕਰ ਚੁੱਕੇ ਆ ਸਾਰਾ। ਇੱਕ ਅਸੀਂ ਹੋਰ ਹਸਤੀ ਨੂੰ ਮਿਲਾਉਂਦੇ ਆ ਜੀ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ? ਪਹਿਲਾਂ ਮਾਈਕ ਫੜੋ, ਮਾਈਕ ਮਾਈਕ ਫੜੋ ਜੀ, ਮਾਈਕ ਫੜੋ।
ਹੈਂ।
ਭਾਜੀ ਕਿਵੇਂ, ਠੀਕ ਠਾਕ ਹੋ?
ਹਾਂ, ਵਧੀਆ ਵਧੀਆ ਜੀ।
ਅੱਛਾ, ਇਹ ਭਾਜੀ ਹੁਣਾਂ ਦਾ ਮੈਨੂੰ ਲੱਗਦਾ ਤੁਸੀਂ ਸਾਰੇ ਜਾਣਦੇ ਹੋਣੇ ਹੋ, ਕਿਉਂਕਿ ਭਾਜੀ ਹੁਣੀ ਬਹੁਤ ਫੇਮਸ ਫੂਡ ਕ੍ਰਿਟਿਕਸ ਨੇ। ਮਤਲਬ ਕਹਿ ਲਈਏ ਵੀ ਬਾਈ ਹੁਣਾਂ ਦੇ ਕੋਲੋਂ ਜੇ ਕੋਈ ਖਾਣੇ ਦੀ ਕੋਈ ਚੀਜ਼ ਪਈ ਹੋਈ ਹੈ ਇਹਨਾਂ ਦਾ ਮਤਲਬ ਉਹ ਡਰਦੀ ਆ। ਕਿਉਂ ਭਾਜੀ, ਸਹੀ ਗੱਲ ਆ?
ਹਾਂਜੀ।
ਭਾਜੀ ਬੋਲਦੇ ਘੱਟ ਕਿਉਂ? ਪਹਿਲਾਂ ਬੋਲ ਕੇ ਦੱਸੋ ਯਾਰ ਥੋੜ੍ਹਾ ਜਿਹਾ ਯਾਰ।
ਬਸ ਉੱਦਾਂ ਹੀ ਭਾਜੀ, ਖਾਣ ਵਾਲਾ ਹੀ ਧਿਆਨ ਜ਼ਿਆਦਾ।
ਅੱਛਾ, ਜ਼ਿਆਦਾ ਖਾਣ ਵੱਲ ਧਿਆਨ ਆ।
ਹਾਂਜੀ।
ਅੱਛਾ, ਅੱਜ ਫਿਰ ਇਸ ਕਰਕੇ ਬਾਈ ਨੂੰ ਸਪੈਸ਼ਲ ਬਾਈ ਉਹਨਾਂ ਨੂੰ ਇਹ ਬਾਈ ਅੱਜ ਤੁਸੀਂ ਫੂਡ ਸਾਨੂੰ ਦੱਸਣਾ ਬਾਈ ਉਹਨਾਂ ਦਾ ਕਿਵੇਂ ਦਾ ਆ।
ਬਹੁਤ ਸਵਾਦ ਆ ਭਾਈ, ਅੱਗੇ ਵੀ ਇਹਨਾਂ ਦੇ ਭਾਈ ਉਹਨਾਂ ਦੇ ਆਉਂਦੇ ਆਪਾਂ ਤਾਂ ਬਹੁਤ ਸਵਾਦ ਬਣਾਉਂਦੇ ਆ, ਚਿਕਨ ਚੁਕਨ ਵਾਲਾ ਸਮਾਨ ਤਾਂ ਐਨ ਸਿਰਾ ਹੀ।
ਅੱਛਾ, ਪੂਰਾ ਸਿਰਾ ਹੀ ਆ।
ਹਾਂਜੀ, ਆਪਾਂ ਇੱਥੇ ਹੀ ਖਾਂਦੇ ਆ ਤੋਂ ਭਾਈ ਉਹਨਾਂ ਤੋਂ ਆ ਕੇ ਰੋਜ਼।
ਕਿਆ ਬਾਤ ਹੈ।
ਹਾਂਜੀ।
ਤੇ ਭਾਜੀ ਤੁਹਾਨੂੰ ਸ਼ੌਂਕ ਕਿੱਥੋਂ ਪਿਆ ਖਾਣ ਪੀਣ ਦਾ ਭਾਜੀ?
ਬਸ ਇੱਦਾਂ ਹੀ ਭਾਜੀ, ਪਹਿਲਾਂ ਲੰਗਰਾਂ ਤੋਂ ਇੱਦਾਂ ਹੀ, ਪਹਿਲਾਂ ਫਰੀ ਇੱਦਾਂ ਹੀ ਛਕਿਆ ਜਾਈਦਾ।
ਅੱਛਾ, ਇੱਕ ਗੱਲ ਹੋਰ ਵੀ ਦੱਸੀ, ਲੰਗਰਾਂ ਦੀ ਗੱਲ ਤੋਂ ਯਾਦ ਆ ਗਿਆ, ਉਹ ਲਿਫਾਫੇ 'ਚ ਭਾਜੀ ਕੀ ਪਿਆ ਭਲਾ?
ਆ ਜਲੇਬੀਆਂ ਆ ਭਾਜੀ, ਆਹੀ ਭੋਗ ਤੋਂ ਭੋਗ ਭੋਗ ਤੋਂ।
ਜਲੇਬੀਆਂ ਪਈਆਂ, ਭੋਗ ਤੋਂ ਆਈਆਂ ਹੋਈਆਂ।
ਹਾਂਜੀ।
ਕਿਆ ਬਾਤ ਹੈ ਯਾਰ ਭਾਜੀ। ਨਹੀਂ ਸੱਚੀ ਗੱਲ ਯਾਰ ਭਾਜੀ, ਬਹੁਤ ਵਧੀਆ ਸੱਚਾ ਬੰਦਾ ਆ, ਐਨ ਬਹੁਤ ਵਧੀਆ ਲੱਗਦਾ ਭਾਜੀ ਮੈਨੂੰ। ਤੇਰੀਆਂ ਵੀਡੀਓ ਦੇਖ ਕੇ ਮੈਨੂੰ ਆਪ ਲੱਗਾ ਵੀ ਮੈਂ ਵੀ ਕੁਝ ਖਾਇਆ ਪੀਆ ਕਰਾਂ।
ਉਹਨੇ ਭਾਈ ਦੇਖ ਕੇ ਮੈਨੂੰ ਚਾਰ ਲਿਫਾਫੇ ਦਿੱਤੇ, ਮੈਂ ਉਦਾਂ ਉਹਨਾਂ ਨੂੰ ਮਿੱਤਰਾਂ ਦੇ ਵੰਡਿਆਂ ਦੇ ਹੁਣ ਚਾਰ ਦਿੱਤੇ, ਕਹਿੰਦੇ ਚੱਲ ਤੇ ਲੈ ਲਿਓ ਜਲੇਬੀਆਂ ਵਾਧੂ।
ਅੱਛਾ, ਤੁਹਾਨੂੰ ਚਾਰ ਲਿਫਾਫੇ ਦਿੱਤੇ ਉਹਨਾਂ ਨੇ, ਤੁਸੀਂ ਵੰਡਿਆਂ ਦੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਤੇ ਚਲੋ ਜਦ ਤੱਕ ਸਾਡਾ ਖਾਣਾ ਆਉਂਦਾ, ਭਾਈ ਉਹਨਾਂ ਨੂੰ ਬਾਅਦ ਚ ਭਾਈ ਉਹਨਾਂ ਨੂੰ ਪੁੱਛਾਂਗੇ ਖਾਣ ਪੀਣ ਦਾ ਕਿਵੇਂ ਦਾ ਆ, ਤੇ ਜਦ ਤੱਕ ਆਪਾਂ ਇੱਥੇ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਤੇ ਹਾਂਜੀ ਲਓ ਜੀ, ਆਪਾਂ ਹੁਣ ਤੁਹਾਡੇ ਨਾਲ ਗੱਲ ਕਰਾਈਏ ਇੱਥੋਂ ਦੇ ਓਨਰ ਨਾਲ। ਤੇ ਬਾਈ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਤੇ ਬਾਈ ਕਿਵੇਂ ਮਨ ਦੇ ਵਿੱਚ ਕਿਵੇਂ ਵਿਚਾਰ ਆ ਗਿਆ ਵੀ ਆਪਾਂ ਇੱਕ ਫੂਡ ਵਾਲੇ ਪਾਸੇ ਜਾਣਾ ਹੈ? ਤੁਹਾਡਾ ਫੀਲਡ ਦਾ ਸੀਗਾ ਫੋਟੋਗ੍ਰਾਫੀ ਦਾ, ਇੱਧਰ ਨੂੰ ਕਿਵੇਂ ਆਉਣਾ ਹੋ ਗਿਆ?
ਜੀ ਜੀ। ਬਸ ਐਂ ਆਪਣੇ ਲੋਕਲ ਪਿੰਡ ਦੇ ਵਿੱਚ ਸਾਨੂੰ ਦਿੱਕਤ ਆਉਂਦੀ ਸੀ, ਗੁਰਾਇਆ ਜਾਣਾ ਪੈਂਦਾ, ਸਾਨੂੰ ਖੁਦ ਨੂੰ ਜਾਣਾ ਪੈਂਦਾ ਸੀਗਾ।
ਅੱਛਾ, ਆਪ ਖਾਣ ਵਾਸਤੇ ਬਣਾਇਆ ਤੁਸੀਂ?
ਹਾਂ, ਆਪ ਲਈ ਵੀ ਜੀ, ਲੋਕਾਂ ਲਈ ਵੀ ਵਧੀਆ। ਚਲੋ ਅਬ ਲੋਕਾਂ ਨੂੰ ਜਾਣਾ ਪੈਂਦਾ ਸੀ ਦੂਰ ਗੁਰਾਇਆ ਜਾਂ ਫਿਲੌਰ।
ਹਾਂ।
ਲਾਗੇ ਛਾਗੇ ਸਾਡੇ ਪੰਜ ਪਿੰਡਾਂ ਦੇ ਵਿੱਚ ਇੱਦਾਂ ਦਾ ਕੁਛ ਹੈ ਹੀ ਨਹੀਂ ਸੀਗਾ। ਚਲੋ ਅਸੀਂ ਸੋਚਿਆ ਵੀ ਵਧੀਆ ਕੁਛ ਕ ਕਰਦੇ ਹਾਂ ਇੱਥੇ।
ਅੱਛਾ। ਹੂੰ।
ਹਾਂਜੀ, ਫਿਰ ਵਿਚਾਰ ਬਣ ਗਿਆ ਖੋਲ੍ਹਣ ਦਾ।
ਅੱਛਾ, ਮਤਲਬ ਵੀ ਸ- ਰਲ ਮਿਲ ਕੇ ਸੀਗਾ ਵੀ ਯਾਰ ਖਾਣ ਪੀਣ ਨੂੰ ਸਾਨੂੰ ਦਿੱਕਤ ਹੁੰਦੀ ਜਾ ਕੇ ਕਿਤੇ, ਵੀ ਅਸੀਂ ਆਪਣੇ ਖੋਲ੍ਹ ਲਈਏ।
ਹਾਂਜੀ ਹਾਂਜੀ, ਸਾਨੂੰ ਆਪਾਂ ਨੂੰ ਜ਼ਿਆਦਾ ਆਉਂਦੀ ਸੀਗੀ ਅਤੇ ਇਸੇ ਲਈ ਚਲੋ ਬਾਕੀਆਂ ਦਾ ਵੀ ਫਾਇਦਾ ਹੋ ਗਿਆ ਇਸ ਚੀਜ਼ 'ਚ।
ਅੱਛਾ, ਤੇ ਹੁਣ ਅੱਛਾ ਭਾਜੀ, ਇਹ ਜਿਹੜੀ ਸ਼ਾਪ ਦੇ ਵਿੱਚ ਕਿੰਨਾ ਕੁ ਮੈਨਿਊ ਜਿਹੜਾ ਆਇਆ, ਡਿਸਾਈਡ ਕਿਵੇਂ ਹੋਇਆ, ਕਿਸ ਕਿਹੜੀ ਕਿਹੜੀ ਚੀਜ਼ ਤੁਸੀਂ ਇਹਦੇ ਵਿੱਚ ਐਡ ਪ੍ਰੋਪਰ ਕੀਤੀ ਹੈ?
ਹਾਂਜੀ। ਇਹਦੇ ਵਿੱਚ ਪੀਜ਼ੇ ਤੋਂ ਲੈ ਕੇ ਬਰਗਰ, ਪਾਸਤਾ, ਨਿਊਡਲ, ਮਨਚੂਰੀਅਨ ਵਗੈਰਾ, ਚੀਜ਼ ਚਿੱਲੀ ਵਗੈਰਾ, ਵੈਜ ਨੋਨ ਵੈਜ ਦੇ ਵਿੱਚ ਸਾਰਾ ਕੁਛ ਆਲਮੋਸਟ ਕਰ ਰਹੇ ਹਾਂ।
ਹੂੰ ਮਤਲਬ ਸਭ ਕੁਛ ਹੀ ਆ। ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਸ਼ਾਪ ਸ਼ੁਰੂ ਕੀਤੇ ਨੂੰ?
ਸਾਡੀ ਓਪਨਿੰਗ ਸੀ ਸੱਤ ਮਾਰਚ ਦੀ।
ਸੱਤ ਮਾਰਚ ਦੀ, ਮਤਲਬ ਹਜੇ ਤੁਹਾਨੂੰ ਵੀਹ ਕੁ ਦਿਨ ਹੀ ਹੋਏ ਆ ਜੀ, ਵੀਹ ਇੱਕੀ ਦਿਨ ਹੋ ਗਿਆ ਨਾ।
ਜੀ। ਜੀ ਜੀ।
ਕਿਆ ਬਾਤ ਹੈ ਭਾਈ, ਕਿਵੇਂ ਰਿਸਪੌਂਸ ਕਿਵੇਂ ਦਾ ਰਿਹਾ ਰਿਹਾ ਇੱਥੇ?
ਰਿਸਪੋਂਸ ਸਾਰਿਆਂ ਦਾ ਬਹੁਤ ਵਧੀਆ ਆ ਰਿਹਾ ਜੀ।
ਪੂਰਾ ਵਧੀਆ।
ਜੀ।
ਤੇ ਬਾਕੀ ਜਿੱਥੇ ਇੱਦਾਂ ਦੇ ਭਲਵਾਨ ਜੀ ਹੁਣੇ ਆ ਕੇ ਖਾ ਕੇ ਗਏ ਹੁਣ ਤਾਂ ਰਿਸਪੌਂਸ ਵਧੀਆ ਹੋਣੇ ਹੋਣੇ, ਕਿਉਂ ਭਾਜੀ? ਤੇ ਅੱਛਾ ਭਾਜੀ, ਰੇਟ ਵਾਜਬ ਕਿੰਨਾ ਗਿਆ ਇੱਥੇ, ਰੇਟ ਕਿੰਨਾ ਗਿਆ, ਕਿਉਂਕਿ ਪਿੰਡ ਦਾ ਮਾਮਲਾ।
ਰੇਟ ਅਸੀਂ ਮੈਕਸੀਮਮ ਸ਼ਹਿਰ ਨਾਲੋਂ ਬਹੁਤ ਘੱਟ ਹੀ ਰੱਖਿਆ ਹੋਇਆ।
ਅੱਛਾ,
ਸ਼ਹਿਰ ਨਾਲੋਂ ਬਹੁਤ ਘੱਟ ਰੇਟ ਰੱਖਿਆ ਹੋਇਆ, ਜਿਹੜਾ ਕੋਈ ਹਰੇਕ ਕੋਈ ਅਫੋਰਡ ਕਰ ਸਕੇ ਇਸ ਚੀਜ਼ ਨੂੰ।
ਮਤਲਬ ਚਿਕਨ ਆਈਟਮ ਕਿੰਨੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਤੁਹਾਡੀ?
ਚਿਕਨ ਦੀ ਆਈਟਮ ਆਪਣੇ ਕੋਲ ਬਰਗਰ ਨਾਈਨਟੀ ਰੁਪੀਸ ਤੋਂ ਸਟਾਰਟ ਹੋ ਜਾਂਦਾ।
ਨੱਬੇ ਰੁਪਏ ਤੋਂ, ਤੇ ਹਾਈਐਸਟ ਇੱਕ ਸੌ ਸੱਠ ਸੱਤਰ।
ਹਾਂਜੀ। ਹਾਂਜੀ, ਇੱਕ ਸੌ ਸੱਠ ਸੱਤਰ ਤੱਕ।
ਚਲੋ, ਤੇ ਆਪਾਂ ਹੁਣ ਬਾਹਲੀ ਵੇਟ ਨਹੀਂ ਕਰਨੀ, ਤੇ ਆਰਡਰ ਤੁਹਾਨੂੰ ਅਸੀਂ ਦੇ ਚੁੱਕੇ ਹਾਂ, ਪਲੀਜ਼ ਆਰਡਰ ਸਾਡਾ ਜਲਦੀ ਲਿਆਓ ਕਿਉਂਕਿ ਸਾਡੇ
ਜੀ। ਬਸ
ਬਾਕੀ ਸਾਡਾ
ਭਲਵਾਨ ਜੀ ਭੁੱਖੇ ਨੇ।
ਔਡਰ ਸਾਡਾ ਰੈਡੀ ਹੋ ਰਿਹਾ, ਬਸ ਦਸ ਮਿੰਟ ਸਾਡੇ ਅੱਗੇ ਆ ਰਿਹਾ।
ਬਾਕੀ ਜੇ ਕੋਈ ਵੀਡੀਓ ਦੁਬਾਰਾ ਦੇਖਣਾ ਚਾਹੁੰਦਾ, ਸਾਡੇ ਇੰਸਟਾਗ੍ਰਾਮ 'ਤੇ ਪੇਜ ਹੋਇਆ, ਇਸ ਸ਼ੋਪ ਦਾ ਪੇਜ ਬਣਿਆ ਦਾ ਹੋਮਟਨ ਫੂਡ, ਤਾਂ ਸਾਰੇ ਫੋਲੋ ਕਰੋ, ਉਹ ਦੇਖੋ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਤੇ ਟੇਸਟ ਜ਼ਰੂਰ ਚੈੱਕ ਕਰਿਓ।
ਠੀਕ ਹੈ ਜੀ। ਜੀ
ਜੇ ਵਧੀਆ ਲੱਗਾ ਤਾਂ ਫਿਰ ਦੁਬਾਰਾ ਵੀ ਆਉਣਾ। ਤੇ ਹਾਂਜੀ, ਜਿਹੜਾ ਤੁਹਾਡਾ ਵੀਡੀਓ ਦੇਖ ਕੇ, ਜਿਹੜਾ ਭਾਈ ਨੇ ਵੀਡੀਓ ਦੇਖ ਕੇ ਆਊਗਾ, ਉਹਨਾਂ ਲਈ ਫ੍ਰੀ ਹੋਊਗਾ।
ਨਹੀਂ, ਟੇਸਟ ਫ੍ਰੀ ਕਰਾਉਣਾ ਚੱਕ। ਉਹ ਨਹੀਂ ਨਹੀਂ ਭਾਜੀ, ਨਹੀਂ ਨਹੀਂ, ਅਸੀਂ ਤਾਂ ਭਾਜੀ ਖੁਦ ਨਹੀਂ ਫ੍ਰੀ ਖਾਂਦੇ ਹੈ ਨਾ, ਕਿਉਂਕਿ ਅਸੀਂ ਕਲੀਅਰ ਜੀ ਗੱਲ ਆ, ਸਾਡਾ ਮੇਨ ਕਲੀਅਰ ਫੰਡਾ ਹੁੰਦਾ, ਅਸੀਂ ਪੇ ਕਰਕੇ ਖਾਣਾ ਹੁੰਦਾ ਆ।
ਹਾਂਜੀ ਹਾਂਜੀ,
ਜੋ ਤੁਹਾਡੀ ਤੁਹਾਡਾ ਫੂਡ ਦਾ ਰਿਵਿਊ ਹੋਣਾ ਅਸੀਂ ਉਹ ਦੇਣਾ ਭਾਜੀ।
ਬਿਲਕੁਲ।
ਸਾਨੂੰ ਪਸੰਦ ਆਇਆ ਅਸੀਂ ਹਾਂ ਵਧੀਆ ਕਹਾਂਗੇ, ਸਾਨੂੰ ਨਹੀਂ ਪਸੰਦ ਆਇਆ ਅਸੀਂ ਮਾੜਾ ਕਹਾਂਗੇ।
ਰੇਟ ਅਕੋਰਡਿੰਗ ਭਾਜੀ ਇਸ ਤਰ੍ਹਾਂ ਵੀ ਜਿੱਦਾਂ ਆਪਾਂ ਅਸੀਂ ਖੁਦ ਵੀ ਆਪਾਂ ਹਰ ਇੱਕ ਦੇਖੋ ਅੱਜ ਦੇ ਸਮੇਂ ਵਿੱਚ ਹਰ ਕੋਈ ਬੰਦਾ ਬਾਹਰ ਚਾਹੁੰਦਾ ਖਾਣਾ ਪੀਣਾ, ਕੱਪੜਾ ਜਿਹੜਾ ਸਭ ਕੁਝ ਵਧੀਆ ਚਾਹੁੰਦਾ।
ਹੂੰ
ਤੇ ਚਲੋ ਸਾਡਾ ਵੀ ਹੋਰ ਕੰਮ ਸੀ, ਉਸ ਤੋਂ ਬਾਅਦ ਅਸੀਂ ਚੂਜ਼ ਕੀਤਾ ਵੀ ਚਲੋ ਅਸੀਂ ਵੀ ਚਾਹੀਏ ਵੀ ਆਪਣੇ ਪਿੰਡ ਲੋਕਲ ਦੇ ਵਿੱਚ ਜਿਹੜੇ ਸਾਡੇ ਸਾਨੂੰ ਇਸ ਇਸ ਪਿੰਡ ਦੇ ਨਾਲ ਪੰਜ ਸੱਤ ਪਿੰਡ ਹੋਰ ਲੱਗਦੇ ਆ ਲੋਕਲ, ਜਿਹਨਾਂ ਨੂੰ ਦੂਰ ਦੂਰ ਸ਼ਹਿਰ ਜਾਣਾ ਪੈਂਦਾ, ਕੁਛ ਬੱਚੇ ਹੁੰਦੇ, ਕੁਛ ਨਿਆਣੇ, ਕੁਛ ਸਿਆਣੇ ਆ, ਉਹ ਦੂਰ ਜ਼ਿਆਦਾ ਜਾ ਨਹੀਂ ਸਕਦੇ ਰਾਤ ਵੇਲੇ ਜਾਂ ਦਿਨ ਵੇਲੇ।
ਹੂੰ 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 ਹਾਂ,
ਤੇ ਉਹਨਾਂ ਦੇ ਅਕੋਰਡਿੰਗ ਅਸੀਂ ਕੀਤਾ ਵੀ ਰੇਟ ਵੀ ਘੱਟ ਕੀਤਾ ਤੇ ਉਧਰ ਇਹ ਵੀ ਚਲੋ ਸੀਟਿੰਗ ਵੀ ਵਧੀਆ ਕੀਤੀ ਹੈ, ਆਉਣ ਜਾਣ ਵਾਸਤੇ ਸੰਗਤ ਬਸ ਵਧੀਆ ਵੀ ਬੰਦਾ ਬੈਠਾ ਆ ਤੇ ਖਾਣ ਪੀਣ ਲਈ ਬਿਲਕੁਲ ਟੇਸਟ ਵਧੀਆ ਦੇਵਾਂਗੇ ਉਹਨਾਂ ਨੂੰ।
ਓਕੇ।
ਤੇ ਉਹ ਇੱਥੇ ਜਿੰਨੇ ਕੁ ਹੁਣ ਜਿੰਨੀ ਜਾਣੀ ਅਸੀਂ ਉਮੀਦ ਕੀਤੀ ਸੀਗੀ, ਉਹਦੇ ਅਕੋਰਡਿੰਗ ਸਾਨੂੰ ਰਿਸਪੌਂਸ ਵਧੀਆ ਆ ਰਿਹਾ ਤੇ ਸਾਰੇ ਜਿਹੜੇ ਇੱਕ ਵਾਰ ਆਏ ਉਹ ਤਾਂ ਵਾਰ-ਵਾਰ ਆਉਂਦੇ ਹੀ ਆ।
ਹੂੰ ਟੇਬਲ ਬਹੁਤ ਤੁਸੀਂ ਘੱਟ ਲਾਏ, ਚਾਰ ਟੇਬਲ ਲਾਏ ਆ, ਤੇ ਕਿਵੇਂ ਲੱਗਦਾ ਕੱਲ੍ਹ ਨੂੰ ਰਸ਼ ਵਧਣ ਦੀ ਸੰਭਾਵਨਾ ਹੋ ਸਕਦੀ ਹੈ?
ਹਾਂਜੀ, ਅਸੀਂ ਇੱਥੇ ਲੋਕਲ ਦੇਖ ਰਹੇ ਹਾਂ ਜੀ, ਸਾਨੂੰ ਅਗਰ ਹੋਰ ਕੋਈ ਮਤਲਬ ਜਗ੍ਹਾ ਸਪੇਸ ਦੇ ਅਕੋਰਡਿੰਗ ਕੁਛ ਵਧੀਆ ਮਿਲ ਗਿਆ, ਅਗਰ ਕੋਈ ਸਪੇਸ ਜ਼ਿਆਦਾ ਮਿਲ ਗਈ, ਅਸੀਂ ਚਾਹੁੰਦੇ ਸੀ ਸਾਨੂੰ ਥੋੜ੍ਹੀ ਸਪੇਸ ਜ਼ਿਆਦਾ ਮਿਲੇ, ਦੋ ਤਿੰਨ ਦੁਕਾਨਾਂ ਦੀ ਮਿਲੇ ਤਾਂ ਇੱਕੋ ਵੀ ਸੀਟਿੰਗ ਜ਼ਿਆਦਾ ਕਰੀਏ ਅਸੀਂ, ਮਤਲਬ ਕਿੱਟੀ ਪਾਰਟੀ ਵਾਸਤੇ ਜਾਂ ਕੋਈ ਮਤਲਬ ਕੇਕ ਵਗੈਰਾ ਕੱਟਣਾ ਜਾਂ ਬਰਥਡੇ ਪਾਰਟੀ ਕਰਨੀ ਆ, ਉਹਦੇ ਅਕੋਰਡਿੰਗ ਵੀ ਅਸੀਂ ਚਾਹੁੰਦੇ ਵੀ ਅਸੀਂ ਕੁਛ ਵਧਾਈਏ।
ਓਕੇ। ਹੂੰ ਹੂੰ ਚਲੋ
ਬਾਕੀ ਸਾਰਿਆਂ ਦੇ ਰਿਸਪੌਂਸ ਦੇ ਨਾਲ ਆ। ਤਾਂ ਤੁਸੀਂ ਵੀਡੀਓ ਮਾਧਿਅਮ ਤੁਸੀਂ ਆਏ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਸਾਡੇ ਲਈ ਟਾਈਮ ਟਾਈਮ ਕੱਢਿਆ।
thank you so much ਬਾਈ ਤੁਹਾਡਾ। ਤੁਸੀਂ ਦੇਖੋ ਜੀ, ਤੁਹਾਡਾ ਖਾਣਾ ਵਧੀਆ ਸੀਗਾ, ਤੁਹਾਡਾ ਲੋਕਾਂ ਤੇ ਰਿਕਮੈਂਡ ਕੀਤਾ ਸਾਡੇ ਲੋ- ਉਹ ਦਸਵਾਂ ਤੁਹਾਨੂੰ ਲੋਕ ਕਿਹੜੇ ਨੇ, ਉਹ ਆਹ ਲੋਕ ਨੇ।
ਹਾਂਜੀ ਹਾਂਜੀ
ਇਹ ਭਾਜੀ ਹੁਣੀ ਡੀਜੇ ਦਾ ਕੰਮ ਕਰਦੇ ਨੇ ਤੇ ਬਾਈ ਹੁਣਾਂ ਨੇ ਬਹੁਤ ਵਧੀਆ ਮੈਨੂੰ ਫੂਡ ਰਿਕਮੈਂਡ ਕੀਤੇ ਨੇ, ਜਿਹੜੇ ਵੀ ਅਸੀਂ ਕਾਫੀ ਸ਼ੂਟ ਕੀਤੇ ਨੇ, ਚਾਹੇ ਉਹ ਫਲੋਰ ਸੀਗੇ, ਚਾਹੇ ਉਹ ਉੱਧਰ ਆਪਣੇ ਉਹ ਸੀਗੇ ਪਰੌਂਠੇ ਵਾਲੇ ਆਰਸੀ ਪਲਾਜ਼ਾ ਦੇ ਕੋਲ। ਇਹਨਾਂ ਨੇ ਬਾਈ ਹੁਣਾਂ ਰਿਕਮੈਂਡ ਕੀਤਾ ਤੇ ਅੱਜ ਬਾਈ ਰਿਕਮੈਂਡੇਸ਼ਨ ਤੇ ਦੁਬਾਰਾ ਆਏ ਅਸੀਂ।
ਹਾਂਜੀ, ਇਹ ਆਪਣੇ ਭਰਾ ਹੋਣੀ ਆ, ਇਹਨਾਂ ਨੇ ਤੁਹਾਡੇ ਬਾਰੇ ਦੱਸਿਆ ਸੀ ਤਾਂ ਅਸੀਂ ਕਿਹਾ ਜ਼ਰੂਰ ਇੱਕ ਵਾਰੀ ਭਾਈ ਨੂੰ ਲੈ ਕੇ ਆਓ ਤੇ ਤੁਹਾਡੇ ਨਾਲ ਵੀ ਇਸ ਬਹਾਨੇ ਸਾਨੂੰ ਮਿਲ ਹੋ ਗਿਆ।
ਹੂੰ
ਤੇ ਇਹਨਾਂ ਦਾ ਭਾਈ ਨਾਲ ਚਲੋ ਆਪਣਾ ਦਿਲੋਂ ਪਿਆਰ ਆ, ਆਪਾਂ ਆਉਂਦੇ ਜਾਂਦੇ ਬਹੁਤ ਵਧੀਆ ਨਾਲ ਨਾਲ ਜਿਹੜੀ
ਜੀ ਹਾਂ, ਚਲੋ ਜਾਂਦੇ ਜਾਂਦੇ ਅਸੀਂ ਇੱਕ ਪ੍ਰਮੋਸ਼ਨ ਹੋਰ ਕਰ ਦਈਏ। ਬਾਈ ਹੁਣਾਂ ਦਾ ਡੀਜੇ ਹੈ, ਡੀਜੇ ਹੈ ਨਾ ਭਾਜੀ? ਬਾਈ ਜੇ ਕਿਸੇ ਨੇ ਡੀਜੇ ਲਵਾਉਣਾ ਹੋਇਆ, ਬਾਈ ਹੁਣਾਂ ਕੋਲ ਲਵਾ ਸਕਦਾ ਘੱਟ ਰੇਟ ਦੇ ਉੱਤੇ। ਕਿਉਂ ਭਾਜੀ? ਸਾਡਾ ਰੈਫਰੈਂਸ ਦੇ ਦਿਓ, ਬਾਈ ਹੁਣੀ ਘੱਟ ਰੇਟ ਲਾਉਣਗੇ।
ਨਾਲੇ ਨਾਲੇ ਖਾਣਾ ਬਣਾਉਣ ਲਈ ਫ੍ਰੀ ਮੈਨੂੰ ਸੱਦਿਆ
ਬਿਲਕੁਲ ਬਿਲਕੁਲ
ਆਏ ਹਾਏ ਹਾਏ, ਕੀ ਬਾਤ ਹੈ, ਆਹ ਸਵਾਦ ਵੱਖਰਾ ਡੀਜੇ ਨਾਲ।
ਡੀਜੇ ਦੇ ਨਾਲ ਖਾਣਾ।
ਨਹੀਂ, ਡੀਜੇ ਲੱਗਾ, ਖਾਣਾ ਪੀਣਾ ਫ੍ਰੀ ਕਰੋ।
ਹਾਂਜੀ ਹਾਂਜੀ, ਫਿਰ ਤਾਂ ਹੀ ਇਹ ਸਾਡੇ ਨਾਲ ਹੀ ਹੁੰਦਾ ਨਾ, ਇਹਦਾ ਵੀ ਖਾਣਾ ਪੀਣਾ ਫਰੀ ਆ ਸਾਡੇ ਨਾਲ।
ਆਪਣਾ ਫ੍ਰੀ।
ਬਿਲਕੁਲ ਬਿਲਕੁਲ। ਚਲੋ thank you so much ਭਾਜੀ, ਆਰਡਰ ਲਿਆਓ ਤੁਹਾਡਾ ਜਲਦੀ, ਕਿਉਂਕਿ ਸਾਡਾ ਇੱਧਰ ਸ਼ੇਰ ਭੁੱਖਾ ਆ।
ਓਕੇ ਜੀ, thank.
ਠੀਕ ਹੈ ਜੀ।
ਭਾਜੀ ਹੁਣੀ ਹੁਣ ਸਾਨੂੰ ਲੈ ਕੇ ਜਾ ਰਿਹਾ ਕਿਚਨ 'ਚ। ਭਾਜੀ ਆ ਜਾਓ ਹੁਣ, ਚੱਲੀਏ ਕਿਚਨ 'ਚ।
ਹਾਂਜੀ, ਆ ਜਾਓ ਜੀ, ਹੁਣ ਤੁਹਾਨੂੰ ਕਿਚਨ ਆਪਣੀ ਕਿਚਨ ਦਿਖਾਉਂਦੇ ਆ ਜੀ।
ਚਲੋ ਜੀ।
ਇਹ ਆ ਜੀ ਆਪਣੀ ਕਿਚਨ ਜਿਹੜੀ ਆਪਾਂ
ਫਰਾਇਰ ਵਾਲਾ ਫਰਾਈ ਸਿਸਟਮ ਤੁਹਾਡਾ ਇੱਥੇ ਹੈ?
ਇਹ ਫਰਾਈ ਸਿਸਟਮ ਦਾ ਜੀ।
ਓਕੇ, ਕੀ ਬਾਤ।
ਹਾਂਜੀ, ਇਹਦੇ ਵਿੱਚ ਗ੍ਰਿਲ ਦਾ ਵੀ ਹੈਗਾ ਆਪਣੇ ਕੋਲ ਸਾਰਾ ਹੀ। ਦੇਖੋ, ਢੱਕ ਕੇ ਰੱਖਿਆ ਹੋਇਆ ਵੀ ਆਪਣੇ ਮੱਖੀ ਤੋਂ ਸਾਰੇ ਬਚਾ ਰੱਖੀਦਾ ਵੀ ਜਿਸ ਨੇ ਵੀ ਖਾਣਾ ਪੀਣਾ ਪੂਰਾ ਫਰੈਸ਼ ਹੋਵੇ।
ਅੱਛਾ, ਗ੍ਰਿਲ ਸਿਸਟਮ ਤੁਹਾਡਾ। ਹੂੰ ਹਾਂ ਹਾਂ ਹਾਂ, ਬਿਲਕੁਲ।
ਤੇ ਗ੍ਰਿਲ ਦੇ ਵਿੱਚ ਇਹ ਜਿਹੜੀ ਵੀ ਆਪਾਂ ਕੋਈ ਵੀ ਚੀਜ਼ ਤੁਸੀਂ ਆਰਡਰ ਕਰੋਗੇ, ਉਹ ਮੌਕੇ 'ਤੇ ਫਰੈਸ਼ ਚੀਜ਼, ਸਬਜ਼ੀ ਵਗੈਰਾ ਜੋ ਵੀ ਵੈਜੀਟੇਬਲ ਸਾਰਾ ਫਰੈਸ਼ ਕੱਟਿਆ ਜਾਂਦਾ ਆ।
ਹੂੰ ਹੂੰ ਹੂੰ। ਅੱਛਾ, ਮਤਲਬ ਕੱਟ ਕੇ ਕੋਈ ਚੀਜ਼ ਰੱਖੀ ਨਹੀਂ ਜਾਂਦੀ ਵੀ? ਹਾਂ ਨਾ।
ਪਹਿਲਾਂ ਨਹੀਂ ਕੁਛ ਵੀ ਰੱਖਣਾ ਜੀ ਅਸੀਂ ਅਸੀਂ ਜੋ ਵੀ ਕੱਟਣਾ ਅਸੀਂ ਔਨ the spot ਮੌਕੇ 'ਤੇ ਕੱਟ ਕੇ ਦੇਣਾ ਆ, ਮੌਕੇ 'ਤੇ ਤਿਆਰ ਕਰਨਾ।
ਓਕੇ।
ਜਿੰਨਾ ਵੀ ਤੁਸੀਂ ਆਰਡਰ ਕਰੋਗੇ, ਉਹਦੇ ਹਿਸਾਬ ਨਾਲ ਸਾਨੂੰ ਜਿਹੜੀ ਵੀ ਚੀਜ਼ ਕਹੋਗੇ ਤੁਸੀਂ ਮੌਕੇ 'ਤੇ ਕੱਟ ਹੋਣੀ ਆ।
ਹੂੰ।
ਕੋਈ ਪਹਿਲਾਂ ਨਹੀਂ ਰੱਖਣੀ, ਕੋਈ ਪੁਰਾਣੀ ਰੱਖਣੀ।
ਕੀ ਬਾਤ ਹੈ।
ਜਿਹੜੀ ਵੇਸਟ ਚੀਜ਼ ਆ ਉਹ ਅਸੀਂ ਸੁੱਟ ਦੇਣੀ ਆ। ਪਹਿਲੀ ਗੱਲ ਤਾਂ ਵੇਸਟ ਰਹਿੰਦੀ ਨਹੀਂ, ਕਿਉਂਕਿ ਕਸਟਮਰ ਆਉਂਦੇ ਆ, ਮੌਕੇ 'ਤੇ ਚੱਲ ਜਾਂਦੀ ਆ, ਸ਼ਾਮ ਤੱਕ ਸਾਡਾ ਸਾਰਾ ਸੇਲ ਹੋ ਜਾਂਦਾ।
ਰਹਿੰਦੇ ਨਹੀਂ। ਹੂੰ ਹੂੰ।
ਡੇਲੀ ਫਰੈਸ਼ ਸਾਡੀ ਚੀਜ਼ ਆਉਂਦੀ ਆ, ਪਨੀਰ ਡੇਲੀ ਆਉਣਾ, ਚਿਕਨ ਡੇਲੀ ਆਉਣਾ, ਜੋ ਵੀ ਆਉਣੀ ਆ ਸਵੇਰ ਨੂੰ ਸਾਰਾ ਫਰੈਸ਼ ਆਉਂਦਾ ਮਾਲ ਅਤੇ ਸ਼ਾਮ ਤੱਕ ਆਪਣੀ ਸੇਲ ਜਿਹੜੀ ਹੋ ਜਾਂਦੀ ਹੈ।
ਅੱਛਾ, ਵਾਹ ਜੀ। ਤੇ ਬਾਈ ਹੁਣ ਇੱਕ ਜਾਂਦੇ ਹੁਣ ਸਾਨੂੰ ਨਾ ਸਭ ਤੋਂ ਪਹਿਲਾਂ ਐਡਰੈਸ ਵੀ ਦੱਸ ਦਿਓ ਨਾਲ ਵੀ ਐਡਰੈਸ ਤੁਹਾਡਾ ਕਿੱਥੇ ਦਾ ਪੈਂਦਾ ਇਹ?
ਇਹ ਆਪਣਾ ਪਿੰਡ ਹੱਟੀ ਪੈਂਦਾ ਜੀ, ਇਹ ਤਹਿਸੀਲ ਫਿਲੌਰ ਹੈ ਜੀ, ਜ਼ਿਲ੍ਹਾ ਜਲੰਧਰ ਆ।
ਜੀ। ਹੂੰ ਹੂੰ।
ਅਤੇ ਜਿਹੜਾ ਬ- ਇਹ ਫਿਲੌਰ ਆ, ਕ੍ਰਿਮਕਾ ਤੋਂ ਲੈ ਕੇ ਫਿਲੌਰ ਤੋਂ ਬੜਾ ਪਿੰਡ ਰੋਡ ਦੇ ਵਿੱਚ ਸੈਂਟਰ ਵਿੱਚ ਪਿੰਡ ਪੈਂਦਾ ਹੱਟੀ।
ਓਕੇ।
ਅਤੇ ਇੱਧਰੋਂ ਆਪਣੇ ਗੁਰਾਇਆਂ ਤੋਂ ਆਪਾਂ ਜਾਈਏ ਅੱਪਰੇ ਸਾਈਡ ਨੂੰ, ਤਾਂ ਉਸ ਤੋਂ ਬਾਅਦ ਇਹ ਕੱਟੀ ਜਾਂਦਾ ਮਸੂਲਪੁਰ ਦੇ ਨਾਲ ਹੀ ਪਿੰਡ ਹੱਟੀ ਪੈਂਦਾ ਜੀ।
ਹੂੰ।
ਪਿੰਡ ਹੱਟੀ ਆ, ਹਾਂਜੀ।
ਪਿੰਡ ਅੱਟੀ ਆ।
ਅਤੇ ਸ਼ਹਿਰ ਆਪਾਂ ਨੂੰ ਫਿਲੌਰ ਵੀ ਲੱਗਦਾ, ਗੁਰਾਇਆਂ ਵੀ ਲੱਗਦਾ, ਅੱਪਰਾ ਵੀ ਲੱਗਦਾ, ਨਗਰ ਵੀ ਲੱਗਦਾ, ਇੱਧਰੋਂ ਬੜਾ ਪਿੰਡ, ਇਹਦਾ ਸੈਂਟਰ ਦੇ ਵਿੱਚ ਬਿਲਕੁਲ ਸਾਡਾ ਪਿੰਡ ਹੱਟੀ ਹੈ ਜੀ।
ਹੂੰ। ਕੀ ਬਾਤ ਹੈ। ਚਲੋ so thank you so much ਭਾਜੀ।
ਹਾਂਜੀ, thank you ਜੀ ਤੁਹਾਡਾ ਜੀ।
ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਸਾਡੇ ਭਰਾ ਜ਼ਰੂਰ ਇੱਕ ਵਾਰੀ ਤੁਹਾਡੇ ਕੋਲ ਫੂਡ ਟੇਸਟ ਜ਼ਰੂਰ ਕਰਨ, ਕਿਉਂਕਿ ਤੁਹਾਡੀ ਕੁਆਲਿਟੀ ਬਹੁਤ ਵਧੀਆ ਤੇ ਅਸੀਂ ਚਾਹੁੰਦੇ ਹਾਂ ਵੀ ਪੰਜਾਬੀ ਨੂੰ ਪੰਜਾਬੀ ਪ੍ਰਮੋਟ ਕਰੂਗਾ ਤਾਂ ਹੀ ਪੰਜਾਬੀ ਅੱਗੇ ਵਧੂਗਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ, ਸਾਡੇ ਕੋਲ ਵੈਜ ਨੋਨ ਵੈਜ ਦੋਨੋਂ ਆਈਟਮ ਹੈਗੀ ਆ। ਤੁਸੀਂ ਦੇਖ ਸਕਦੇ ਵੀ ਸਾਡੇ ਕੋਲ ਜਿਹੜੇ ਭਾਂਡੇ ਵੀ ਆ ਜਾਂ ਕੁਛ ਵੀ ਜਿਹਦੇ ਵਿੱਚ ਆਪਾਂ ਟੇਬਲ ਵੀ ਕਰਦੇ ਚੀਜ਼, ਉਹ ਸਾਡੇ ਕੋਲ ਅਲੱਗ ਹੀ ਹੈਗੇ ਆ।
ਹੂੰ। ਅੱਛਾ, ਨਾਨ ਵੈਜ ਲਈ ਅਲੱਗ ਬਣਾਉਂਦੇ ਹੋ, ਵੈਜ ਲਈ ਅਲੱਗ ਬਣਾਉਂਦੇ ਹੋ?
ਨੋਨ ਵੈਜ ਦਾ ਅਲੱਗ ਅਤੇ ਵੈਜ ਦੇ ਅਲੱਗ ਬਣਾਉਂਦੇ ਆ, ਕਿਉਂਕਿ ਹਰ ਇੱਕ ਬੰਦਾ ਵੈਜ ਨਹੀਂ ਖਾਂਦਾ, ਹਰ ਇੱਕ ਨੋਨ ਵੈਜ ਨਹੀਂ ਖਾਂਦਾ।
ਉਹ ਆ, ਕੀ ਬਾਤ ਹੈ। ਹਰੇਕ ਨਾਨ ਵੈਜ ਨਹੀਂ ਖਾਂਦਾ।
ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਮਿਕਸਅਪ ਨਹੀਂ ਹੈਗਾ ਵੀ ਭਾਂਡੇ ਉਹੀ ਜਾਂ ਚੀਜ਼ਾਂ ਉਹੀ ਵਰਤੀਏ।
ਹੂੰ ਹੂੰ ਹੂੰ। ਓਕੇ, ਕੀ ਬਾਤ ਹੈ।
ਅਸੀਂ ਹਰ ਇੱਕ ਚੀਜ਼ ਨੂੰ ਅਲੱਗ ਅਲੱਗ ਕੀਤਾ ਹੋਇਆ ਆ। ਜੇ ਅਗਰ ਵੈਜ ਵਾਲੇ ਆਓਗੇ ਤੁਹਾਨੂੰ ਫਰੈਸ਼ ਵੈਜ ਹੀ ਮਿਲੂਗਾ।
ਵਾਹ ਜੀ ਵਾਹ।
ਜੋ ਤੇਲ ਦਾ, ਕੜਾਹੀ ਦਾ, ਜੋ ਵੀ ਦੋ ਤੁਹਾਡੇ ਸਾਹਮਣੇ ਭੱਠੀਆਂ ਵੀ ਕੀਤੀਆਂ ਸੀ, ਉਹ ਅਲੱਗ ਅਲੱਗ ਕੀਤਾ ਹੋਇਆ ਆ।
ਹੂੰ ਹੂੰ ਹੂੰ। ਕੀ ਬਾਤ ਹੈ, ਬਹੁਤ ਵਧੀਆ ਲੱਗਾ ਭਾਜੀ, thank you ਸੋ ਮਚ ਭਾਜੀ।
ਠੀਕ ਹੈ ਜੀ, ਹਾਂਜੀ, Thank you ਜੀ, thank you.
ਤੇ ਲਓ ਜੀ, ਫਾਈਨਲੀ ਸਾਡਾ ਮੈਨੂ ਰੈਡੀ ਹੈ ਜੀ। ਤੇ ਮੈਨੂ ਦੇ ਵਿੱਚ ਬਰਗਰ ਅਸੀਂ ਹਾਫ ਹਾਫ ਕਰਾਉਣ ਲੱਗੇ ਸੀਗੇ, ਕਿਉਂਕਿ ਮੈਂ ਵੀ ਟੇਸਟ ਕਰਨਾ ਸੀ ਤੇ ਇੱਧਰ ਸਾਡੇ ਭਲਵਾਨ ਜੀ ਆ, ਉਹਨਾਂ ਨੇ ਵੀ ਕਰਨਾ ਸੀ। ਤੇ ਇਸ ਕਰਕੇ ਭਲਵਾਨ ਜੀ ਲਓ ਜੀ, ਆ ਆ ਗਿਆ ਆਪਣਾ ਸਮਾਨ, ਪਰ ਆਇਆ ਹਜੇ ਤੁਹਾਡੇ ਹਿਸਾਬ ਨਾਲ ਥੋੜਾ ਜਿਹਾ।
ਹੂੰ ਹੂੰ ਚਲ
ਤੇ ਅੱਛਾ, ਪਹਿਲਾਂ ਸ਼ੁਰੂ ਕਰੋ, ਕੀ ਕਰਨਾ ਪਹਿਲਾਂ?
ਆ ਦੇ ਲਈ।
ਪਹਿਲਾਂ ਇਹਨੂੰ ਕਰਨਾ ਕਿ ਇਹਨੂੰ ਕਰਨਾ?
ਹਾਂ, ਚਲ ਪੀਜ਼ਾ ਖਾ ਲਾ ਫਿਰ।
ਪਹਿਲਾਂ ਪੀਜ਼ਾ ਸਟਾਰਟ ਕਰੀਏ ਨਾ।
ਹਾਂਜੀ, ਪੀਜ਼ੇ ਚ ਪਾ ਲਾ।
ਕੀ ਬਾਤ।
ਯਾਰ ਇਦਾਂ ਨਹੀਂ ਆ, ਤੇਰੇ ਵਾਲਾ ਸਟਾਈਲ ਹੀ ਚੱਲਣਾ ਹਨਾ, ਜੱਟਾਂ ਵਾਲਾ ਕੰਮ ਹੀ।
ਜੱਟਾਂ ਵਾਲਾ ਕੰਮ ਕਰ ਤੂੰ ਭਾਜੀ, ਏਦਾਂ ਟੁੱਟੂਗਾ, ਕੱਟਿਆ ਨਹੀਂ ਇਹਨੂੰ ਜਾਣਾ ਸ਼ੱਕ ਤਾਂ
ਕੀ ਬਾਤ ਹੈ। ਹਾਂ, ਆਹ ਹੁੰਦਾ ਜੱਟਾਂ ਵਾਲਾ ਸੌਦਾ।
ਉਹੀ।
ਕੀ ਬਾਤ ਹੈ। ਹੋਰ ਭਾਜੀ ਕੀ ਕੀ ਚਾਹੀਦਾ ਤੁਹਾਨੂੰ?
ਹਾਂ, ਬਸ ਆਹ ਖਟਿਆਈ ਬਲਣੀ ਆਪਾਂ।
ਕੀ ਬਣੀ ਖਟਾਈ? Chilli flakes. ਮੈਂ ਅੱਜ ਫਲੈਕਸ ਦੀ ਤਿਆਰੀ ਕਰ ਰਿਹਾ ਤੇ ਬਾਈ ਹੁਣ ਚੱਕ ਤੇ ਫੱਟੇ।
ਮੈਂ ਦੇਖਾਂ ਫਿਰ ਤੇ ਮੈਂ ਖਾਵਾਂ, ਮੈਂ ਤਾਂ ਨਹੀਂ ਹਟ ਹਟਦਾ।
ਥੋੜੀ ਜਿਹੀ ਅਜੇ ਸੈਟਅਪ ਕਰ ਲਈ ਹੈ ਨਾ, ਕਿਵੇਂ ਕਿਵੇਂ ਆ।
ਹਾਂ ਹੂੰ
ਤੇ ਬਾਈ ਕਿਵੇਂ ਲੱਗਾ ਪਹਿਲਾਂ ਤਾਂ ਬਰਗਰ ਦੱਸੋ, ਪੀਜ਼ਾ ਦੱਸੋ ਕਿਵੇਂ ਲੱਗਾ?
ਯਾਰ ਭਾਈ ਸਰਾ ਜੀ।
ਸਰ ਝੂਠ ਨਹੀਂ ਬੋਲਣਾ ਭਾਈ।
ਹੂੰ ਨਹੀਂ ਨਹੀਂ,
ਕੱਲ ਨੂੰ ਇਹ ਦੇਖ ਲਾ ਫਿਰ ਭਾਈ, ਆ ਦੇਖ ਲਓ ਵੀ ਭਲਵਾਨ ਜੀ ਨੇ ਜੇ ਕੱਲ ਨੂੰ ਇੱਥੇ ਆਏ, ਜੇ ਬਰਗਰ ਤੁਹਾਨੂੰ ਇਹਦੇ ਕੋਈ ਖਾਣਾ ਦਾ ਪਸੰਦ ਨਾ ਆਇਆ ਤੇ ਬਾਈ ਨੂੰ ਤੁਸੀਂ ਕਹਿਣਾ, ਮੈਨੂੰ ਨਹੀਂ ਕਹਿਣਾ, ਕਿਉਂਕਿ ਪਹਿਲਾਂ ਬਾਈ ਨੇ ਰਿਕਮੈਂਡ ਕੀਤਾ ਹੈ।
ਹਾਂ ਨਹੀਂ, ਅੱਗੇ ਵੀ ਕਾਈ ਖਾਧਾ ਆਪਾਂ ਤਾਂ ਸਵਾਦ ਲੱਗਦਾ ਕਰਕੇ ਆਉਣਾ ਹੀ ਇੱਥੇ ਤਾਂ ਆਇਆ ਭਾਜੀ, ਨਜ਼ਾਰੇ ਵੱਜ ਜਾਂਦੇ ਖਾਣ ਦੇ।
ਅੱਛਾ, ਕੀ ਬਾਤ ਹੈ, ਵਾਹ ਜੀ ਵਾਹ। ਅੱਛਾ ਇੱਧਰ ਨਜ਼ਾਰੇ ਦੀ ਗੱਲ ਛੱਡੋ, ਉਧਰ ਦੇਖੋ, ਮੈਂ ਹਜੇ ਇੱਕ ਬਾਈਟ ਨਹੀਂ ਲਈ, ਬਾਈ ਹੁਣੀ ਇੱਧਰ ਦੇਖੋ ਚੱਕੋ। ਅੱਛਾ ਬਾਈ ਦਾ ਕਿਤੇ ਕਿਤੇ ਮੁਕਾਬਲਾ ਲਵਾਉਣੇ, ਮੈਂ ਕਹਿੰਦਾ ਤੁਸੀਂ ਨਾ ਵੀਡੀਓ ਦੇ ਥੱਲੇ ਕਮੈਂਟ ਕਰਿਓ ਤੇ ਲਾਈਕ ਕਰਿਓ, ਸਭ ਤੋਂ ਵੱਧ ਜਦੋਂ ਲਾਈਕ ਹੋਣਗੇ ਫਿਰ ਅਸੀਂ ਬਾਈ ਹੁਣਾਂ ਦਾ ਮੁਕਾਬਲਾ ਕਰਾਵਾਂਗੇ ਤਗੜੇ ਬੰਦੇ ਨਾਲ ਜਿਹੜਾ ਪੂਰਾ ਖਾਣ ਦਾ ਫੈਨ ਹੋਵੇ। ਕਿਉਂ ਭਾਜੀ?
ਹਾਂਜੀ।
ਚਲੋ ਹੂੰ ਤੁਸੀਂ ਚੱਕੀ ਜਾਣਾ, ਬੇ ਬੇ ਬੇਫਿਕਰ ਹੋ ਗਏ ਬਾਈ।
ਹੂੰ
ਰੀਅਲੀ ਪੀਜ਼ਾ ਬਹੁਤ ਵਧੀਆ ਆ। ਤੇ ਜਿੱਦਾਂ ਦਾ ਮੈਨੂੰ ਜਿੱਥੇ ਜਿਸ ਜਗ੍ਹਾ ਤੇ ਅਸੀਂ ਬੈਠੇ ਆ ਨਾ, ਮੈਨੂੰ ਲ- ਉਮੀਦ ਨਹੀਂ ਸੀ ਸੱਚੀ ਗੱਲ ਦੱਸਾਂ ਵੀ ਪੀਜ਼ੇ ਦਾ ਫਲੇਵਰ ਇੰਨਾ ਵਧੀਆ ਹੋਊਗਾ। ਨੂਰ ਮਹਿਲ ਦੇ ਵਿੱਚ ਬਹੁਤ ਵੱਡੀ ਵੱਡੀ ਸ਼ਾਪਸ ਨੇ, ਬਹੇ ਲੋਕ ਕਹਿ ਦਿੰਦੇ ਮੈਨੂੰ ਵੀ ਕੰਟਰੋਵਰਸੀ ਆ ਜਾਂਦੀ ਹੈ, ਮੈਂ ਕਲੀਅਰ ਕਹਿ ਰਿਹਾ, ਇੱਕ ਛੋਟਾ ਜਿਹਾ ਪਿੰਡ ਆ ਅੱਟੀ, ਉਸ ਪਿੰਡ ਦੇ ਵਿੱਚ ਇੰਨਾ ਵਧੀਆ ਪੀਜ਼ਾ ਬਣਾ ਸਕਦੇ ਨੇ। ਨੂਰ ਮਹਿਲ ਐਡੀ ਵੱਡੀਆਂ ਵਿੱਚ ਬ੍ਰਾਂਚਾਂ ਖੁੱਲੀਆਂ ਨੇ, ਉੱਥੇ ਕਿਸੇ ਕੋਲ ਪੀਜ਼ਾ ਚਾਹੀਦਾ ਨਹੀਂ ਮਿਲਦਾ। ਤੇ ਆ ਗਿਆ ਸਾਡਾ ਬਰਗਰ। ਤੇ ਭਾਜੀ ਇਹਨੂੰ ਛਿੜਕੋ ਪਹਿਲਾਂ, ਇਹ ਵੀ ਦੱਸੋ
ਹਾਂ ਹਾਂ
ਕੋਈ
ਭਾਜੀ।
ਉਹ ਹੂੰ
ਗਰਮ ਆ? ਠੰਡਾ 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 ਕਰਕੇ ਰਿਲੈਕਸ ਹੋ ਕੇ ਖਾ ਭਾਈ। ਕਿਵੇਂ ਦਾ ਲੱਗਿਆ?
ਹੂੰ ਇਹ ਬਹੁਤ ਸਵਾਦ ਹੈ ਭਾਈ।
ਕਿਵੇਂ ਕਹਿਣਾ ਪੂਰਾ ਵਧੀਆ, ਜਿੱਦਾਂ ਦੀ ਜਗ੍ਹਾ ਤੇ ਸ਼ਾਪ ਆ ਉਸ ਤੇ ਬੈਸਟ ਹੈ ਨਾ।
ਹੂੰ ਆਹ ਚਿਕਨ ਦੇ ਪੀਸ ਹੀ ਆ ਉਹਦੇ ਭਾਈ ਪਾਏ ਵਿੱਚ।
ਅੱਛਾ, ਕੀ ਬਾਤ ਹੈ।
ਹੂੰ ਕਈਆਂ ਦੇ ਵਿੱਚ ਹੋਰ ਸਮਾਨ ਸਮੂਨ ਪਾ ਕੇ ਬਣਾ ਦਿੰਦੇ ਨੇ ਐਕਸਟਰਾ ਜਿਹਾ, ਆਹ ਸਿੱਧਾ ਚਿਕਨ ਹੀ ਆ ਉਹਦਾ।
ਹੂੰ
ਚਿਕਨ ਦੇ ਫੈਨ ਆ ਭਾਜੀ।
ਹੂੰ
ਗਰਮ ਜ਼ਿਆਦਾ ਨਾ, ਗਰਮ ਬਹੁਤ ਆ।
ਹੂੰ
ਸਾਡੇ ਮਗਰ ਲਾ ਕੇ ਕਹਿੰਦੇ ਗਰਮ ਗਰਮ ਨਾ ਖਾ ਲਿਓ, ਬਾਅਦ ਦੇ ਵਿੱਚ ਮੂੰਹ ਛਾਲੇ ਕਰਾ ਲਓਗੇ।
ਹੂੰ ਹੂੰ ਸਹੀ ਗੱਲ।
ਕਿਉਂ ਭਾਜੀ? ਤੇ ਵਾਕਈ ਯਾਰ ਜਿੱਦਾਂ ਦੀ ਜਗ੍ਹਾ ਤੇ ਬੈਠੇ ਆ ਉਹ ਵਾਕਈ ਫਲੇਵਰ ਬਹੁਤ ਵਧੀਆ ਹਨਾ।
ਸਿੱਧਾ ਹੀ ਪੀਸ ਆ ਨਾ, ਸਿੱਧਾ ਚਿਕਨ ਆ ਮੈਂ ਕਿਹਾ ਪਾਇਆ।
ਹਾਂ, ਹੂੰ ਇਹ ਫਲੇਵਰ ਹੀ ਬਹੁਤ ਵਧੀਆ।
ਹੂੰ
ਓਹੋ। ਤੇ ਤੁਸੀਂ ਇਹ ਦੇਖ ਸਕਦੇ ਹੋ, ਮੇਰੇ ਕੋਲ ਹਜੇ ਪੀਜ਼ਾ ਮੈਂ ਇੱਕ ਸਲਾਈਸ ਮਸੀ ਮੇਰੇ ਕੋਲ ਖਾ ਹੋ ਰਿਹਾ, ਤੇ ਇੱਧਰ ਸਾਡੇ ਪ੍ਰਧਾਨ ਜੀ ਹੁਣੀ ਪੂਰੇ ਫੱਟੇ ਚੱਕ ਰਹੇ ਨੇ। ਅੱਛਾ ਭਾਈ ਹੁਣੀ ਮੈਨੂੰ ਹੁਣ ਕਹਿ ਰਹੇ ਆ ਵੀ ਇਹ ਭਾਜੀ ਪੀਜ਼ਾ ਪੂਰਾ ਖਾ ਜਾਊਗਾ ਪੀਜ਼ਾ।
ਗੱਲ ਇਹ ਕੀ ਆ?
ਇਹ ਕੀ ਹੈ ਇਹ?
ਕੱਖ ਨੂੰ ਯਾਰ, ਇਹ ਰੋਟੀ ਦੀ ਬੁਰਕੀ ਆ।
ਹੈ ਉਹ ਤੁਹਾਡੀ ਕਿਆ ਬਾਤ ਹੈ ਯਾਰ। ਇਹਨੂੰ ਕਹਿੰਦੇ ਆ ਬਾਈ, ਮੈਂ ਨਾ ਮੈਂ ਸੋਚਦਾ ਬਾਈ ਤੁਸੀਂ ਮੇਰੇ ਨਾਲ ਪੱਕੇ ਆ ਜਾਓ ਯਾਰ।
ਹੂੰ
ਭਾਈ ਮੈਂ ਭਾਈ ਉਹਨਾਂ ਨੂੰ ਰਿਕਮੈਂਡ ਕਰ, ਭਾਈ ਤੁਸੀਂ ਸਾਡਾ ਚੈਨਲ ਤੇ ਪੱਕੇ ਆ ਜਾਓ। ਬਸ ਭਾਈ ਹੁਣੀ ਫੂਡ ਟੇਸਟ ਕਰਿਆ ਕਰਨਗੇ, ਦੇਖੀ ਪੂਰਾ ਪੰਜਾਬ ਦਾ ਫੂਡ ਮੁਕਾ ਦੇਣਾ ਖਾ ਖਾ ਅਸੀਂ, ਲੋਕੀ ਕਮਲੇ ਕਰ ਦੇਣੇ ਅਸੀਂ, ਦੇਖੀ ਚੱਲੇ ਤੁਸੀਂ।
ਸਹੀ ਆ। ਇੱਥੇ ਖੜਾਈ ਚਲੋ ਭਾਈ, ਠੀਕ ਆ ਵੀ ਆਪਾਂ ਤੁਹਾਡੇ ਨਾਲ ਆ, ਤੂੰ ਤੁਹਾਡੇ ਨਾਲ ਹੀ ਆ।
ਕਿਆ ਬਾਤ ਹੈ ਯਾਰ। ਬਾਅਦ ਦੇ ਵਿੱਚ ਮੈਨੂੰ ਪਤਾ ਲੱਗੇ ਵੀ ਕੇ ਐਫ ਸੀ ਵਾਲੇ, ਮੈਕਡੋਨਲਡ ਵਾਲੇ ਮੈਨੂੰ ਧੱਕੇ ਮਾਰ ਮਾਰ ਕੱਢ ਰਹੇ ਬਾਹਰ, ਤੂੰ ਮੈਨੂੰ ਕਿਹੜਾ ਭੁੱਖਣ ਲੈਂਦਾ ਨਾਲ। ਉਹ ਸਾਵਾ ਭਾਈ ਦਾ। ਭਾਈ ਹੁਣ ਚਿਕਨ, ਅੱਜ ਸੱਚੀ ਗੱਲ ਦੱਸਾਂ, ਮੇਰਾ ਫੂਡ ਟੇਸਟ ਕਰਨ ਨੂੰ ਜੀ ਨਹੀਂ ਕਰਦਾ, ਪੱਕੀ ਗੱਲ ਆ।
ਨਾ ਭਾਈ ਨਾ।
ਅੱਜ ਮਨ ਕਰਦਾ ਵੀ ਭਾਈ ਨੂੰ ਦੇਖਾਂ, ਭਾਈ ਫੂਡ ਟੇਸਟ ਕਰ ਰਹੇ ਨੇ ਤਾਂ। ਚਲੋ ਭਾਜੀ ਕਰੋ ਟੇਸਟ।
ਹਜੇ ਤਾਂ ਭੋਗ ਤੋਂ ਆਏ ਆ।
ਆਹੋ ਗੱਲ
ਭਾਜੀ ਇੱਕ ਮਿੰਟ, ਭਾਜੀ ਭੋਗ ਤੇ ਗਿਆ ਸੀ, ਭੋਗ ਤੇ ਕੀ ਕੀ ਖਾਧਾ ਸੀ ਪਹਿਲਾਂ ਦੱਸੋ।
ਬਈ ਉੱਥੇ ਚਾਹ ਪਕੌੜੇ ਵੀ ਖਾ ਕੇ ਆਇਆ ਨਾ, ਸਾਰੇ ਪਕੌੜੇ ਗੋਭੀ ਗਾਭੀ ਵਾਲੇ, ਤੇ ਫੇਰ ਲੰਗਰ ਵੀ ਖਾਧਾ।
ਅੱਛਾ ਅੱਛਾ, ਲੰਗਰ ਵੀ ਖਾਧਾ, ਕਿਆ ਬਾਤ ਹੈ।
ਹਾਂ, ਉਹ ਤਾਂ ਐ ਢਿੱਡ ਭਰਿਆ, ਮੈਨੂੰ ਨਹੀਂ ਪਤਾ ਸੀ ਇੱਥੇ ਆ ਆਉਣਾ ਇੱਧਰ ਨੂੰ ਅਜੇ।
ਅੱਛਾ ਵਾਹ ਜੀ ਵਾਹ, ਜੇ ਕਿਤੇ ਪਤਾ ਹੁੰਦਾ ਤਾਂ ਫੇਰ ਅੱਜ ਅਲੱਗ ਹੀ ਸੀ।
ਜੇ ਇੱਧਰ ਨੂੰ ਆ ਫੇਰ ਥੋੜ੍ਹਾ, ਹਾਂਜੀ, ਫਿਰ ਨਜ਼ਾਰਾ ਹੋਰ ਹੋਣਾ ਸੀਗਾ।
ਕਿਆ ਬਾਤ ਹੈ। ਚਲੋ ਭਾਜੀ ਕਰੋ ਟੇਸਟ। ਕਿਵੇਂ ਭਾਜੀ ਪੌਪਕੌਰਨ?
ਆ ਵੀ ਸਵਾਦ ਨਾ
ਆਹ ਤਾਂ ਵੈਸੇ ਤੁਹਾਡੇ ਮੂੰਹ 'ਚ ਇੱਦਾਂ ਲੱਗਦਾ ਹੋਣਾ ਜਿੱਦਾਂ ਨਾ ਉਹ ਛੋਟੇ ਛੋਟੇ ਦਾਣੇ ਜਿਹੇ ਚੱਲਦੇ ਹੋਣੇ ਆ।
ਦੋ ਦੋ ਤਿੰਨਾਂ ਨਾਲ ਗੱਲ ਬਣਦੀ ਆ।
ਕਿਆ ਬਾਤ ਹੈ। ਹੂੰ
ਠੀਕ ਲੱਗਾ ਟੇਸਟ ਭਾਈ? ਵਧੀਆ ਨਾ
ਭਾਜੀ ਬਹੁਤ ਵਧੀਆ। ਭਾਈ ਦੱਸੋ, ਬਾਈ ਹੁਣ ਪੁੱਛਦਾ ਟੇਸਟ ਕਿਵੇਂ ਲੱਗਾ, ਦੱਸੋ ਫਿਰ।
ਹਾਂ, ਐਨ ਭਾਈ ਸਰਾ ਲੱਗਾ ਐਨ ਐਨ ਬਹੁਤ ਵਧੀਆ ਭਾਈ।
ਭਾਈ? ਟੇਸਟ ਕਿਵੇਂ, ਵਧੀਆ ਲੱਗਾ ਸਾਰਾ? ਠੀਕ ਹੈ, ਟੇਸਟ ਵਧੀਆ,
ਹਾਂ, ਕਿਉਂਕਿ ਮੈਂ ਆਪਾਂ ਜਲੰਧਰ ਵੀ ਉੱਧਰ ਵੀ ਖਾਂਦੇ ਭਾਈ, ਕਿੰਨੇ ਥਾਈਂ ਗਏ ਸਾਰੇ ਥਾਈਂ, ਪਰ ਆਪਾਂ ਨੂੰ ਇੱਥੇ ਵਧੀਆ ਲੱਗਾ ਆਪਣਾ
ਦੁਬਾਰਾ ਆਉਂਗੇ? ਦੁਬਾਰਾ ਦੁਬਾਰਾ ਆਉਂਗੇ ਇੱਥੇ?
ਵਧੀਆ ਲੱਗਾ ਜੀ।
ਨਾ।
ਦੁਬਾਰਾ ਆਉਂਗੇ ਇੱਥੇ?
ਇੱਥੇ ਹੀ ਆਉਣਾ ਹੀ ਆਉਣਾ ਭਾਈ ਇਹ ਤਾਂ।
ਅੱਛਾ, ਤੇ ਜਿਹੜੇ ਆਪਣੇ ਦਰਸ਼ਕ ਉਹਨਾਂ ਨੂੰ ਵੀ ਰਿਕਮੈਂਡ ਕਰੋ ਭਾਜੀ ਫਿਰ।
ਬਾਕੀ ਭਾਈ ਸਾਰੇ ਜਣੇ ਨਾ ਇੱਥੇ ਆਓ ਭਾਜੀ ਹੁਣਾਂ ਦੇ ਤਾਂ ਸਵਾਦ ਚੈੱਕ ਕਰੋ ਐਨ, ਤਾਂ
ਪਿੰਡ ਅੱਟੀ
ਤੇ ਐਡਰੈਸ, ਹਾਂ ਐਡਰੈਸ ਭਾਈ ਦੱਸੋ।
ਨਜ਼ਾਰਾ ਆ। ਕਦੇ ਉੱਧਰ ਵੀ ਦਿਖਾਉਂਦੇ ਨਾ ਤੁਸੀਂ, ਦੇਖੋ ਇੱਥੇ ਆ ਕੇ ਖਾ ਕੇ ਕਰੀਏ, ਫੇਰ ਤੁਸੀਂ ਆਪ ਹੀ ਆਉਣਾ ਇੱਥੇ ਆਟੋਮੈਟਿਕਲੀ।
ਕਿਆ ਬਾਤ ਹੈ।
ਐਡਰੈਸ ਭਾਜੀ ਆਪਣਾ ਹੈਗਾ ਜੀ ਫਿਲੌਰ ਤੋਂ ਬੜਾ ਪਿੰਡ ਰੋਡ, ਪਿੰਡ ਅੱਟੀ, ਤੇ ਜੇ ਆਪਾਂ ਗੁਰਾਇਆਂ ਤੋਂ ਆਈਏ ਤਾਂ ਮਸੂਲਪੁਰ ਰੋਡ ਤੇ ਪਿੰਡ ਅੱਟੀ ਪੈਂਦਾ ਜੀ।
ਹੂੰ
ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਜ਼ਰੂਰ ਕਰਿਓ ਜੀ।
ਵੀ ਆਉਣਾ ਬਣਦਾ ਇੱਕ ਵਾਰੀ। ਤੇ ਬਾਈ ਹੁਣ ਆਏ ਇੱਕ ਕੱਲਾ ਕੱਲਾ ਚੰਗਾ ਜਿਹਾ ਨਹੀਂ ਲੱਗਦਾ ਨਾ, ਕੱਲਾ ਕੱਲਾ ਚੰਗਾ ਥੋੜ੍ਹੀ ਲੱਗਦਾ।
ਹਾਂ ਹਾਂ
ਤੁਸੀਂ ਆਪਣੇ ਸਟਾਈਲ ਨਾਲ ਚੱਕੋ ਨਾ ਇਹਨੂੰ ਭਾਜੀ।
ਆਪਣਾ
ਓਹੋ
ਹਾਂ,
ਕਿਆ ਬਾਤ ਹੈ, ਵਾਹ ਜੀ ਵਾਹ।
ਇੱਕ ਮੈਂ ਇੱਕ ਮਾਰ ਮੈਂ ਦਰਿਆ ਪੀ ਜਾਂ ਬੁੱਲ ਫੇਰ ਵੀ ਸੁੱਕੇ ਦੇ।
ਸੱਚੀ ਸੱਚੀ ਗੱਲ ਹੈ ਬਈ, ਆ ਬਾਈ ਨੇ ਪਿੱਛੋਂ ਜਿਹੜੀ ਗੱਲ ਕਹੀ ਆ ਬਾਈ, ਕੀ ਆ, ਕੀ ਸੀ?
ਕਹਿੰਦਾ ਕਹਿੰਦਾ ਮੈਂ ਤਾਂ ਪੂਰਾ ਦਰਿਆ ਵੀ ਪੀ ਜਾਂ, ਬੁੱਲ ਫੇਰ ਵੀ ਸੁੱਕੇ ਦੇ ਸੁੱਕੇ।
ਬੁੱਲ ਫੇ ਸੁੱਕੇ ਦੇ ਸੁੱਕੇ। ਇਹ ਤਾਂ ਬਾਈ ਹੁਣੀ ਪੂਰਾ ਪੰਜਾਬ ਦਾ ਚਿਕਨ ਖਾ ਜਾਣ, ਫੇਰ ਭੁੱਖੇ ਦੇ ਭੁੱਖੇ। ਕਿਉਂ ਬਦੀ?
ਕੀ ਬਾਤ ਹੈ, ਸੱਚੀ ਗੱਲ ਆ ਬਾਈ। ਤੇ ਬਾਈ ਹੁਣ ਜਦ ਤੱਕ ਅਸੀਂ ਇਹ ਬਾਈ ਹੁਣਾਂ ਨੇ ਫਿਨਿਸ਼ ਕਰਨਾ, ਤਦ ਤੱਕ ਤੁਸੀਂ ਕਰਨਾ ਕੀ, ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਤੁਹਾਡੇ ਇਲਾਕੇ 'ਚ ਸਭ ਤੋਂ ਬੈਸਟ ਫੂਡ ਕਿੱਥੇ ਮਿਲਦਾ, ਕਿਹਦੇ ਕੋਲ ਆ, ਤੇ ਅਸੀਂ ਆਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਬਾਈ ਹੁਣੀ ਵੀ ਨਾਲ ਆਉਣ ਤੇ ਥੱਲੇ ਫਿਰ ਕਮੈਂਟ ਜ਼ਰੂਰ ਕਰ ਦਿਓ ਬਾਈ ਹੁਣਾਂ ਦੇ ਨਾਂ ਦਾ, ਤੇ ਪਤਾ ਲੱਗੇ ਵੀ ਤੁਸੀਂ ਬਾਈ ਨੂੰ ਕਿੰਨਾ ਕੁ ਪਿਆਰ ਕਰਦੇ ਹੋ। ਸੋ ਬਾਈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬੋਲੀ ਆਓ ਮੈਨੂੰ ਨਾਲ ਹੀ ਤੇ ਫਰੀ ਖਲਾਈ ਚੱਲੋ, ਆਪਾਂ ਤਿਆਰ ਹਾਂ।
ਕੀ ਬਾਤ ਹੈ ਭਾਜੀ। ਹੁਣੀ ਕਹਿੰਦੇ ਵੀ ਜੇ ਤੁਸੀਂ ਮੈਨੂੰ ਸੱਦਣਾ ਨਾ ਤਾਂ ਮੇਰੇ ਲਈ ਬਸ ਸਿਰਫ ਖਾਣੇ ਦਾ ਟੇਬਲ ਜਿਹੜਾ ਵੱਡਾ ਹੋਣਾ ਚਾਹੀਦਾ ਆ, ਕਿਉਂਕਿ ਅੱਜ ਭਾਜੀ ਹੁਣੀ ਜਲੇਬੀਆਂ ਜਲੂਬੀਆਂ ਖਾ ਕੇ, ਪਕੌੜੇ ਪਕੂੜੇ ਖਾ ਕੇ ਆਏ ਸੀਗੇ, ਤਾਂ ਕਰਕੇ ਅੱਜ ਥੋੜੀ ਜਿਹੀ ਬਾਈ ਹੁਣਾਂ 'ਚ ਖਾਣ ਦੀ ਘੱਟ ਰਹੀ ਹੈ। ਕਿਉਂ ਭਾਜੀ?
ਹੂੰ
ਪਰ ਫੇਰ ਵੀ ਬਾਈ ਹੁਣੀ ਪੂਰਾ ਦਾ ਪੂਰਾ ਆਹ ਇੱਕ ਇੱਕ ਸਲਾਈਸ ਹੈ ਭਾਜੀ ਆਹ ਵਾਲਾ, ਇਹ ਘੱਟੋ ਘੱਟ ਵੀ ਆ ਲਾ ਲਓ ਤੁਸੀਂ ਤਿੰਨ ਤੇ ਪੰਜ ਛੇ ਇੰਚ ਦਾ ਹੋਣਾ ਜੀ, ਤੇ ਇਹ ਪੂਰਾ ਪੂਰਾ ਸਲਾਈਸ ਭਾਜੀ ਹੁਣੀ ਖਾ ਜਾਂਦੇ ਆ। ਭਾਈ ਚੱਕੋ ਜਰਾ ਕਰੀ, ਕੀ ਬਾਤ ਹੈ, ਉਹ ਤੇਰੀ, ਵਾਹ ਜੀ ਵਾਹ। ਲਓ ਜੀ, ਆਹ ਗੱਲ ਹੁੰਦੀ ਖਾਣ ਪੀਣ ਦੀ। ਅਸੀਂ ਤਾਂ ਐਵੇਂ ਹੀ ਸਿਰਫ ਧੱਕਾ ਲਾ ਰਹੇ ਆ, ਰਿਐਲਿਟੀ ਖਾਣਾ ਤਾਂ ਆਹ ਚੀਜ਼ ਨੂੰ ਆ। ਤੇ ਅਸੀਂ ਬੜੀ ਜਲਦੀ ਬਾਈ ਹੁਣਾਂ ਨਾਲ ਇੱਕ ਫੂਡ ਸੀਰੀਜ਼ ਲੈ ਕੇ ਆਉਂਦੇ ਹਾਂ ਖਾਣ ਪੀਣ ਦੀ ਕੰਪੀਟੀਸ਼ਨ ਵਾਲੀ, ਫੇਰ ਦੇਖਦੇ ਆ ਬਾਈ ਹੁਣੀ ਕਿੱਥੇ ਕੁ ਤੱਕ ਖੜਦੇ ਨੇ ਜਾ ਕੇ। ਕਿਉਂ ਭਾਜੀ, ਪੱਕੀ ਗੱਲ ਆ?
ਹੂੰ ਹੂੰ।